ਜਿਹਦੇ ਕੋਲੇ ਹੈਗੀ ਆ ਨਾ ਤੇ ਜਿਹਦੇ ਕੋਲੋਂ ਜਾਊਗੀ, ਬਾਅਦ ਚ ਖੁੱਸੂਗੀ, ਇਹ ਤਾਂ ਉਹਨੂੰ ਪਤਾ ਜਿਹੜਾ ਆਪਦੀ ਜ਼ਮੀਨ ਨੂੰ ਮਾਂ ਸਮਝਦਾ। ਤੇ ਜਿਹੜੇ ਬੰਦੇ ਚਲੋ ਠੇਕੇ ਤੇ ਲੈ ਲੈ ਕੰਮ ਚੱਲਦੇ ਆ, ਤੇ ਉਹ ਵੀ ਬੰਦੇ ਦਾ ਹੱਕ ਬਣਦਾ ਕਿ ਹੁਣ ਨਾਲ ਖੜਨ ਕਿਸਾਨਾਂ ਦੇ। ਇਹਦੇ ਵਿੱਚ ਹੱਟੀਆਂ ਦੁਕਾਨਾਂ ਵਾਲਿਆਂ ਦਾ ਵੀ ਹੱਕ ਬਣਦਾ ਕਿ ਨਾਲ ਖੜਨ ਕਿਸਾਨਾਂ ਦੇ, ਕਿਉਂਕਿ ਗੇਮ ਸਾਰੀ ਪੈਲੀ ਤੋਂ ਚੱਲਣੀ ਆ, ਗੇਮ ਸਾਰੀ ਮਤਲਬ ਫਸਲ ਤੋਂ ਚੱਲਦੀ ਆ। ਤੇ ਜਿਹੜੀਆਂ ਸਕੀਮਾਂ ਪੈ ਰਹੀਆਂ ਨਾ, ਵੇਖੋ ਕਿੱਡੇ ਤਕੜੇ ਸਲਾਹਕਾਰ ਹੁੰਦੇ ਆ, ਯੂਟਿਊਬਰਾਂ ਨੂੰ ਖਰੀਦ ਰਹੇ ਆ। ਜਿਹੜਾ ਮਤਲਬ ਆਪਾਂ ਟੈਕਸ ਜ਼ਿਆਦਾ ਪੇ ਕਰਨੇ ਨਾ, ਉਹ ਜ਼ਿਆਦਾਤਰ ਤਾਂ ਬਈ ਐਡਵਰਟਾਈਜ਼ਮੈਂਟ ਤੇ ਹੀ ਲੱਗ ਰਿਹਾ, ਆਹ ਚੀਜ਼ਾਂ 'ਚ ਹੀ ਵੰਡਿਆ ਜਾ ਰਿਹਾ। ਤੇ ਕਈ ਯੂਟਿਊਬਰ ਵਿਕ ਵੀ ਗਏ ਆ ਜਿਹੜੇ ਉਹਨਾਂ ਦੀ ਐਡ ਕਰੀ ਵੀ ਜਾਂਦੇ ਆ। ਤੇ ਬਾਕੀ ਉਹ ਮੁੰਡਾ ਗੁਰਪ੍ਰੀਤ ਕੋਟਲੀ, ਉਹਨੇ ਵੀ ਚੀਜ਼ ਦੱਸੀ ਸੀਗੀ, ਸਾਰਿਆਂ ਨੇ ਵੀਡੀਓ ਦੇਖੀ ਹੋਣੀ ਆ, ਵੀ ਮੈਂ ਹੈਰਾਨ ਆ ਇਹ ਚੀਜ਼ ਵੱਲੋਂ ਵੀ ਕਿੱਡੀਆਂ ਕਿੱਡੀਆਂ ਸਕੀਮਾਂ ਪੈ ਰਹੀਆਂ। ਕਾਹਦੇ ਲਈ? ਪੈਲੀ ਲਈ। ਪੈਲੀ ਆਪਣੇ ਕੋਲ ਹੀ ਇਹੋ ਜਿਹੀ ਰਹਿ ਗਈ ਜਿਹੜੀ ਇੱਕ ਤਾਂ ਮਤਲਬ ਫਲੈਟ ਆ ਤੇ ਇੱਕ ਜਿਹੜੀ ਉਪਜਾਊ ਆ। ਜਿਵੇਂ ਮੈਂ ਅੱਗੇ ਗੱਲ ਕੀਤੀ ਸੀ ਵੀ ਦੁਬਈ ਵਾਲਿਆਂ ਕੋਲੇ ਤੇਲ ਆ, ਹਨਾ, ਉਹ ਵੱਧ ਅਮੀਰ ਆ, ਤੇ ਆਪਣੇ ਕੋਲੇ ਪਾਣੀ ਆ, ਤੇ ਆਪਾਂ ਕਿਸਾਨ ਆਪਣਾ ਫੇਰ ਰੋਂਦੇ ਦਾ ਰੋਂਦਾ ਵਿਚਾਰਾ। ਵੀ ਮਤਲਬ ਜਿਵੇਂ ਸਵਿਟਜ਼ਰਲੈਂਡ ਹੋ ਗਿਆ, ਇੰਗਲੈਂਡ ਹੋ ਗਿਆ, ਯੂਰਪ ਦੇ ਵਿੱਚ ਕਿਸਾਨਾਂ ਨੂੰ ਮੁੱਲ ਮਿਲਦਾ ਉਹਨਾਂ ਦੇ, ਜੇ ਸਾਡੇ ਕਿੱਥੇ ਮਿਲਦਾ ਯਾਰ ਬਈ? ਅਮੀਰ ਉਹ ਅਸੀਂ ਹੋਣੇ ਚਾਹੀਦੇ ਸੀ ਪਾਣੀ ਵਾਲੇ ਜਾਂ ਤੇਲ ਵਾਲੇ? ਤੇਲ ਵਾਲੇ ਅਮੀਰ ਬੈਠੇ ਤੇ ਸਾਡਾ ਪੰਜਾਬ ਫੇਰ ਉੱਥੇ ਬੈਠਾ ਜਿਨ੍ਹਾਂ ਕੋਲੇ। ਪਰ ਹੁਣ ਉਹਨਾਂ ਦੀ ਅੱਖ ਇਸੇ ਕਰਕੇ ਇਹ ਚੀਜ਼ ਤੇ ਆ ਗਈ ਆ ਵੀ ਇਹ ਚੀਜ਼, ਇਹ ਜ਼ਮੀਨ ਨੂੰ ਨੱਪ ਲਓ, ਬਸ ਇਹਦੇ ਵਿੱਚ ਹੀ ਸਾਰਾ ਕੁਝ ਆ। ਜਿਵੇਂ ਯੂਕਰੇਨ ਬਹੁਤ ਅਨਾਜ ਪੈਦਾ ਕਰਦਾ, ਆਪਣਾ ਪੰਜਾਬ ਬਹੁਤ ਪੈਦਾ ਕਰਦਾ, ਉਪਜਾਊ ਆਪਣੇ ਕੋਲ ਹੀ ਰਹਿ ਗਏ ਬਈ, ਪਾਣੀ ਆਪਣੇ ਕੋਲ ਹੀ ਰਹਿ ਗਿਆ। ਤੇ ਇਹ ਹੁਣ ਇੱਥੇ ਫੈਕਟਰੀਆਂ ਲਾ ਕੇ ਆ ਬੁੱਢੇ ਬਾਢੇ ਨਾਲੇ ਚੀਜ਼ਾਂ ਚਲਾ ਚਲੂ ਕੇ ਉਹੀ ਸਾਡੇ ਪਾਣੀ ਨੂੰ ਗੰਧਲਾ ਦੂਸ਼ਿਤ ਬਣਾ ਰਹੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਹ ਜਿਹੜੀ ਕੁੜੀ ਦਾ ਨਾਂ ਹੈਗਾ ਉਰਫੀ ਜਾਵੇਦ ਤੇ ਬਾਲੀਵੁੱਡ 'ਚ ਸਾਰੇ ਇਹਨੂੰ ਜਾਣਦੇ ਹੀ ਆ ਇਹਦੇ ਫੈਸ਼ਨ ਕਰਕੇ। ਇਹ ਕਦੇ ਆਪਦੀ ਚੈਸਟ ਉੱਤੇ ਕੇਲਿਆਂ ਦੇ ਪੱਤੇ, ਕਦੇ ਕੀ ਵੀ ਗੰਦੇ ਤੋਂ ਗੰਦਾ ਫੈਸ਼ਨ ਕਰਦੀ ਆ। ਇਹ ਕੁੜੀ ਨੂੰ ਨਾ ਜਿਹੜੇ ਪਾਪਾਰਾਜ਼ੀ ਹੁੰਦੇ ਆ, ਪੱਤਰਕਾਰ ਹੁੰਦੇ ਆ, ਜਿਹੜੇ ਫੋਟੋ ਕਰਦੇ ਏਅਰਪੋਰਟ ਤੇ, ਉਹਨਾਂ 'ਚੋਂ ਨਾ ਕਿਸੇ ਨੇ ਕਹਿਤਾ ਕਿ ਉਰਫੀ ਤੇਰੇ ਬੁੱਲ੍ਹ ਨਹੀਂ ਸੋਹਣੇ। ਇਹ ਕੁੜੀ ਦੇ ਉਹ ਗੱਲ ਦਿਮਾਗ 'ਚ ਨਾ ਬਹਿ ਗਈ, ਦਿਮਾਗ 'ਚ ਘਰ ਕਰ ਗਈ ਤੇ ਸੀਰੀਅਸ ਲੈ ਗਈ। ਇਹ ਕੁੜੀ ਨੇ ਕੀ ਕੀਤਾ, ਡਾਕਟਰ ਨਾਲ ਅਪਾਇੰਟਮੈਂਟ ਕੀਤੀ ਤੇ ਸਰਜਰੀ ਕਰਾਉਣ ਚੱਲ ਗਈ। ਤੇ ਸਰਜਰੀ ਤੋਂ ਬਾਅਦ ਜੋ ਕੁਛ ਹੋਇਆ ਉਹ ਆ ਥੱਲੇ ਤੁਸੀਂ ਫੋਟੋ 'ਚ ਚੈੱਕ ਕਰੋ। ਮਰਵਾਤੀ ਦੁਨੀਆ ਫੈਸ਼ਨ ਨੇ। ਤੇ ਹੁਣ ਚੱਲ ਇਹ ਸਹੀ ਤਾਂ ਹੋ ਜੂਗੀ ਕੋਈ, ਚੱਲ ਇਹ 'ਚ ਕੋਈ ਚੱਕਰ ਨਹੀਂ ਹਨਾ, ਇਨਫੈਕਸ਼ਨ ਹੋਈ ਆ। ਪਰ ਤੁਸੀਂ ਦੇਖੋ ਵੀ ਫੈਸ਼ਨ ਦਾ ਜਨੂਨ ਕਿਹੜੇ ਲੈਵਲ ਤੱਕ ਦਿਮਾਗ 'ਚ ਆ ਵੀ ਜੇ ਕਿਸੇ ਨੇ ਮਾੜਾ ਜਿਹਾ ਕਮੈਂਟ ਕਰਤਾ ਨਾ ਕਿ ਤੇਰੀ ਆਹ ਚੀਜ਼, ਉਹ ਜਿਹੜਾ ਰੱਬ ਨੇ ਦੇਤਾ, ਉਹ ਗੋਡ ਨੇ ਦੇਤਾ, ਗੁੱਡ ਆ ਯਾਰ ਬਈ। ਉਹਦੇ ਨਾਲ ਪੰਗੇ ਕਾਹਤੋਂ? ਜੇ ਪੰਗੇ ਲਓਗੇ ਤਾਂ ਆਹੀ ਕੁਛ ਹੋਊਗਾ। ਫਿਰ ਇਹੋ ਜਿਹੀਆਂ ਨੂੰ ਵੇਖ ਕੇ ਗਾਂਹ ਵਾਲੀ ਪਨੀਰੀ ਜਿਹੜੀਆਂ ਸਾਡੀਆਂ ਕੁੜੀਆਂ ਐਦਾਂ ਹੀ ਗਲਤ ਹੁੰਦੀਆਂ, ਹੋਰ ਕੀ ਆ। ਤੇ ਆ ਲੈ ਕਰਾ ਲਾ ਇਹਨੂੰ ਕਿ ਬੁੱਲ੍ਹ ਠੀਕ ਆ ਆਪਦੇ। ਆਹ ਹਾਲਾਤ ਆ ਬਈ ਦੁਨੀਆਦਾਰੀ ਦੇ। ਹੋਰ ਵੀ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਵੀ ਪੰਜਾਬ ਤੇ ਤਾਂ ਅੱਗੇ ਦਿਨ ਐਡੇ ਮਾੜੇ ਚੱਲਣ ਡਏ ਆ ਤੇ ਤੁਸੀਂ ਬਹੁਤ ਜਾਣੇ ਭੱਜ ਰਹੇ ਆ ਪੰਜਾਬ ਨੂੰ ਛੱਡ ਛੱਡ ਕੇ। ਆਹ ਜਿਹੜਾ ਪਤਾ ਨਹੀਂ 45 ਲੱਖ ਕੇ 50 ਲੱਖ ਦਾ ਪੈਕੇਜ ਆ ਵਿਦ ਫੈਮਿਲੀ ਕੈਨੇਡਾ ਵਾਲਾ, ਸਾਰੇ ਚੜ੍ਹੀ ਜਾਂਦੇ ਯਾਰ ਬਈ। ਤੇ ਬਾਅਦ ਚ ਕੈਨੇਡਾ ਤੋਂ ਵੀਡੀਓ ਆਉਂਦੀਆਂ ਵੀ ਉੱਥੇ ਆਹ ਹਾਲ ਆ। ਉਹ ਯਾਰ ਇੱਥੇ ਰਹਿ ਪੋ, ਸਾਰੀ ਦੁਨੀਆ ਨਾਲੋਂ ਨਾ ਇਹ ਸੇਫ ਚੀਜ਼ ਆ। ਇਹ ਚੀਜ਼ ਮੰਨਣੀ ਪੈਣੀ, ਜਿਹੜੀ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ ਨਾ, ਇੱਥੇ ਇਹ ਸੇਫ ਆ ਸਾਰਿਆਂ ਨਾਲੋਂ ਵੱਧ। ਤੇ ਪਰ ਮੈਂ ਮੇਨ ਚੀਜ਼ ਸਾਡੀ ਆਏ ਤੇ ਲਿਆਉਣਾ ਵੀ ਕਿਸਾਨ ਵੀਰਾਂ ਨੂੰ ਵੀ ਕਿਤੇ ਝਾਂਸੇ 'ਚ ਆ ਕੇ ਨਾ ਵੀ ਕਿੱਲੇ ਦਾ ਕਰੋੜ ਮਿਲਦਾ, 2 ਕਰੋੜ ਮਿਲਦਾ, 10 ਕਰੋੜ ਮਿਲਦਾ, ਉਹ ਭਲਾ 50 ਕਰੋੜ ਮਿਲਦਾ, ਵੇਚ ਨਾ ਦਿਓ ਬਾਈ।
ਨਹੀਂ ਤਾਂ ਉਹ ਬਾਪੂ ਵਾਲੀ ਹੋਊਗੀ ਜਿਹਨੇ ਉਹ ਚੰਡੀਗੜ੍ਹ। ਆਹ ਜਿਹੜੀ ਕੁੜੀ ਆ ਨਾ, ਇਹ ਬਾਲੀਵੁੱਡ ਦੀ ਆ, ਉਰਫੀ ਜਾਵਦ। ਇਹ ਨਾ ਫੈਸ਼ਨ ਕਹਿੰਦੇ ਨਾ, ਫੈਸ਼ਨ ਵੀ ਬੰਦੇ ਨੂੰ ਮਰਵਾ ਦਿੰਦਾ ਕਿ ਵੀ ਫੈਸ਼ਨ ਦਾ ਜਨੂੰਨ ਹੀ ਬਹੁਤ ਲੈਵਲ ਤੇ ਹੁੰਦਾ। ਇਹ ਕੁੜੀ ਕਦੇ ਆਪਦੀ ਚੈਸਟ ਉੱਤੇ ਕੇਲਿਆਂ ਦੇ ਪੱਤੇ, ਕਦੇ ਕਾਹਦੇ, ਵੱਖਰਾ ਵੱਖਰਾ ਫੈਸ਼ਨ ਕਰਦੀ ਆ। ਇਹ ਕੁੜੀ ਨੂੰ ਨਾ ਕਿਸੇ ਨੇ ਮਤਲਬ ਪਾਪਾਰਾਜ਼ੀ, ਮਤਲਬ ਜਿਹੜੇ ਪੱਤਰਕਾਰਾਂ ਨੇ ਨਾ, ਜਿਹੜੇ ਫੋਟੋ ਕਰਦੇ, ਉਹਨਾਂ ਨੇ ਕਹਿ ਤਾ ਵੀ ਤੇਰੇ ਬੁੱਲ੍ਹ ਨਹੀਂ ਸੋਹਣੇ। ਤੇ ਇਹ ਕੁੜੀ ਦੇ ਨਾ ਉਹ ਗੱਲ ਲੱਗ ਗਈ ਦਿਲ ਤੇ, ਤੇ ਇਹ ਕਰਾਉਣ ਚੱਲ ਗਈ ਸਰਜਰੀ। ਤੇ ਸਰਜਰੀ ਦੇ ਵਿੱਚ ਕੋਈ ਮਤਲਬ ਜਿਹਨੂੰ ਕਹਿ ਲਓ ਇਨਫੈਕਸ਼ਨ ਹੋ ਗਈ ਜਾਂ ਗਲਤ ਹੋ ਗਈ, ਤੇ ਆਹ ਵੇਖ ਲਓ ਥੱਲੇ ਫੋਟੋ ਜਿਹੜੀ, ਆਹ ਹਾਲਾਤ ਕਰਤੇ। ਦੱਸੋ, ਇੱਕ ਫੈਸ਼ਨ ਨੇ ਵੀ ਮਾਂ ਦੀ ਧੀਏ, ਜੇ ਤੈਨੂੰ ਕਿਸੇ ਨੇ ਕਹਿ ਤਾ ਤੂੰ ਵਧੀਆ ਲੱਗਦੀ ਆ, ਠੀਕ ਆ, ਓਕੇ ਆ, ਜੋ ਰੱਬ ਨੇ ਦੇਤਾ ਉਹ ਗੁੱਡ ਹੁੰਦਾ। ਤੇ ਜਦੋਂ ਉਹਦੇ ਨਾਲ ਤੁਸੀਂ ਪੰਗੇ ਲਾਉਂਗੇ ਤੇ ਕੁਛ ਨਾ ਕੁਛ ਤਾਂ ਗਲਤ ਹੋਊਗਾ ਹੀ। ਤੇ ਹੁਣ ਆਹ ਗਲਤ ਹੋ ਗਿਆ, ਚਲੋ ਠੀਕ ਹੋ ਜੂਗੀ, ਨੋ ਪ੍ਰੋਬਲਮ, ਪਰ ਪ੍ਰੋਬਲਮ ਤਾਂ ਦੇਖੋ ਨਾ ਆਹ। ਕਿਸੇ ਨੇ ਤੈਨੂੰ ਮਾੜਾ ਜਿਹਾ ਕਹਿ ਤਾ ਤੇਰੇ ਬੁੱਲ੍ਹ ਨਹੀਂ ਸੋਹਣੇ ਤੇ ਤੂੰ ਚੱਕ ਕੇ ਕਿੱਧਰ ਪੈ ਗਈ। ਵੀ ਫੈਸ਼ਨ ਦਾ ਜਨੂੰਨ ਆਹ ਲੈਵਲ ਤੇ ਹੋਇਆ ਪਿਆ, ਨਾਲੇ ਇਹ ਕੁੜੀ ਨੂੰ ਤਾਂ ਖਾਸ ਕਰਕੇ। ਤੇ ਇਹੋ ਜਿਹੀਆਂ ਕੁੜੀਆਂ ਨੂੰ ਫਿਰ ਵੇਖ ਕੇ ਗਾਂਹ ਵਾਲੀਆਂ ਕੁੜੀਆਂ ਹਨਾ ਸਮਝਦੇ ਆ। ਆਹ ਪਰਦੇਸੀ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਵੇਖ ਹੀ ਲਿਆ। ਜੇ ਇਹੋ ਜਿਹੇ ਪਰਦੇਸੀ ਹੋਣ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਇਨਸਾਨੀਅਤ ਆ ਤੇ ਕੋਈ ਡਰ ਨਹੀਂਗਾ। ਇਹ ਇਨਸਾਨ ਨੇ, ਕ੍ਰਿਸ਼ਨਾ ਇਹਦਾ ਨਾਂ ਗਾ, ਭਗਵੰਤ ਮਾਨ ਵੀ ਇਹਨੂੰ ਅੱਜ ਮਿਲ ਕੇ ਹਟਿਆ, ਇਹਨਾਂ ਨੂੰ ਸਨਮਾਨਿਤ ਕੀਤਾ। ਇਹ ਜਿਹੜੀ ਨਹਿਰ ਦੇ ਵਿੱਚ ਕਾਰ ਡਿੱਗੀ ਸੀ, ਉਹਨੂੰ ਸਭ ਤੋਂ ਪਹਿਲਾਂ ਛਲਾਂਗ ਲਾਉਣ ਵਾਲਾ ਇਹ ਦੋ ਪਰਸਨ ਸੀਗੇ। ਉਹ ਪੁਲਿਸ ਵਾਲਾ ਵੀ ਹੈਗਾ, ਪਰ ਪੁਲਿਸ ਵਾਲਾ ਬਾਅਦ ਵਿੱਚ ਸੀਗਾ। ਜੇ ਇਹੋ ਜਿਹੇ ਇਨਸਾਨ ਆਉਂਦੇ ਆ ਤੇ ਸਾਨੂੰ ਪਰਦੇਸੀ ਪੰਜਾਬ 'ਚ ਰਹਿਣ ਦਾ ਕੋਈ ਡਰ ਨਹੀਂ। ਜਦੋਂ ਕੋਈ ਪਰਦੇਸੀ ਸਾਡੇ ਸਿੱਖਾਂ ਤੇ ਸਾਡੇ ਪੰਜਾਬੀਆਂ ਦੇ ਸਿਰਾਂ ਦੇ ਵਿੱਚ ਮਾਰਦਾ ਕਿਰਪਾਨਾਂ, ਦੋ ਫਾੜ ਕਰ ਦਿੰਦਾ ਸਿਰਾਂ ਨੂੰ, ਪੱਗਾਂ ਲਾਹੁੰਦਾ, ਉਦੋਂ ਦੁੱਖ ਹੁੰਦਾ ਵੀ ਪਰਦੇਸੀ। ਜੇ ਇਦਾਂ ਦੇ ਕ੍ਰਿਸ਼ਨੇ ਵਰਗੇ ਹੈਗੇ ਆ ਨਾ, ਵੀ ਜਿਵੇਂ ਇਹ ਮੁੰਡੇ ਨੇ ਇਨਸਾਨੀਅਤ ਦਿਖਾਈ ਆ, ਠੀਕ ਆ, ਤੇ ਵੈਲ ਐਂਡ ਗੁੱਡ ਆ। ਤੇ ਜਿਹੜੇ ਹੈਗੇ ਆ ਵੀ ਸਾਡੇ ਘਰਾਂ 'ਚ ਵੜ ਵੜ ਕੁੱਟਦੇ ਆ, ਆਪਾਂ ਪਿੱਛੇ ਜਿਹੇ ਚੀਜ਼ਾਂ ਦੇਖੀਆਂ ਸੀ, ਕਈ ਕੁੜੀਆਂ ਕੱਢ ਕੇ ਲੈ ਗਏ, ਕਈ ਕੀ ਕੀ, ਉਦੋਂ ਦੁੱਖ ਹੁੰਦਾ। ਜੇ ਇਹੋ ਜਿਹੇ ਇਨਸਾਨੀਅਤ ਵਾਲੇ ਰਹਿਣ ਤਾਂ ਕੋਈ ਦੁੱਖ ਨਹੀਂ ਬਾਈ। ਤੇ ਮੁੰਡੇ ਨੇ ਬਹੁਤ ਵਧੀਆ ਕੰਮ ਕੀਤਾ। ਸਤਿ ਸ਼੍ਰੀ ਅਕਾਲ। ਨਾ, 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 ਇੱਕ ਤਾਂ ਮੈਂ ਯੂਟਿਊਬਰਾਂ ਨੂੰ ਵੀ ਕਹਿਣਾ ਚਾਹੁੰਦਾ ਵੀਰੇ, ਇਹੋ ਜਿਹਾ ਕੰਮ ਨਾ ਕਰ ਲਿਓ ਤੁਸੀਂ ਪੰਜਾਬ ਲਈ ਨਾ ਕਿਤੇ, ਹਨਾ। ਤੇ ਜਿਹੜੇ ਸਾਡੇ ਕਿਸਾਨਾਂ ਨੂੰ ਮੈਂ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਵੀ ਜੇ ਕਿਤੇ ਕੋਈ ਪ੍ਰੋਬਲਮ ਪੈਂਦੀ ਹੈ ਨਾ, ਇਕੱਠੇ ਹੋ ਜਾਓ ਬਾਈ, ਏਕਤਾ ਵਿੱਚ ਹੀ ਸਾਰਾ ਕੁਛ ਆ। ਤੇ ਜੇ ਕਿਤੇ ਆਪਾਂ ਅਲੱਗ-ਅਲੱਗ ਰਹੇ ਨਾ ਵੀ ਵੱਖਰੇਵੇਂ ਜੇ ਉਹਨੇ ਤਾਂ ਕਹਿ ਤਾ। ਹੁਣ ਮੈਂ ਇਹ ਵੀ ਗੱਲ ਕਹੀ ਸੀ ਵੀ ਘੜੰਮ ਚੌਧਰੀ ਆਉਣਗੇ, ਐਮਐਲਏ ਘੜੰਮ ਚੌਧਰੀਆਂ ਨੂੰ ਕਹਿਣਗੇ ਤੇ ਘੜੰਮ ਚੌਧਰੀ ਘਰੋਂ ਘਰੀ ਆ ਕੇ ਗੁੰਮਰਾਹ ਕਰਨਗੇ। ਤੇ ਹੋ ਨਾ ਜਾਇਓ ਕਿਤੇ, ਕਿਉਂਕਿ ਪੈਲੀਆਂ ਬਾਅਦ ਚੋਂ ਨਹੀਂ ਬਣਨੀਆਂ ਤੇ ਪੈਲੀਆਂ ਦੀ ਕੀਮਤ ਪਤਾ ਕਿੱਥੇ ਜਾਣ ਵਾਲੀ ਆ, ਵੇਚਣੀਆਂ ਨਹੀਂ ਗੀਆਂ। ਇਹ ਨਹੀਂ ਦੇਖਣਾ ਵੀ ਮੈਨੂੰ 10 ਕਰੋੜ ਮਿਲਦਾ ਜਾਂ ਮੈਨੂੰ 15 ਕਰੋੜ ਮਿਲਦਾ, ਮੈਂ ਵੇਚਦਾਂ। ਨਾ ਨਾ ਵੀਰੇ, ਇਹ ਕੰਮ ਨਾ ਕਰ ਲਿਓ।